ਉਹਨਾਂ ਬਰੂਦ ਸੁੱਟਿਆ ਤੇ ਉਹਨੂੰ ਅੱਗ ਲਾਤੀ। ਉਹਨੇ ਅੱਗ ਲੱਗੀ ਆ, ਤਲਵਾਰ ਫੜੀ ਆ। ਉਸ ਮਾਂ ਦੇ ਪੁੱਤ ਨੇ ਹਾਏ ਨਹੀਂ ਆਖੀ, ਮਾਂ ਦੇ ਲਾਲ ਨੇ ਸੀ ਨਹੀਂ ਆਖੀ। ਮੈਂ ਕਹਿੰਦਾ ਧੰਨ ਮਾਂ ਜਿਹਨੇ ਉਹਨੂੰ ਜਨਮ ਦਿੱਤਾ। ਉਹ ਜਕਾਰੇ ਤੇ ਜਕਾਰੇ ਛੱਡਦਾ ਰਿਹਾ ਜਿੰਨਾ ਚਿਰ ਮਰ ਨਹੀਂ ਗਿਆ। 21 ਬੰਦੇ। ਤੇ ਤੁਹਾਨੂੰ ਪਤਾ ਜਦੋਂ 21 ਲਾਸ਼ਾਂ ਚੁੱਕੀਆਂ, ਮੈਨੂੰ ਕਿਰਪਾ ਸਿੰਘ ਨੇ ਦੱਸਿਆ ਅੱਜ ਵੀ 21 ਲਾਸ਼ਾਂ ਉਹ ਕਹਿੰਦਾ ਸਿੱਖਾਂ ਦੀਆਂ ਸਨ ਤੇ 1400 ਲਾਸ਼ ਪਠਾਣਾਂ ਦੀ ਸੀ। 1400 ਲਾਸ਼ ਉਸ ਕਿਲੇ ਵਿੱਚ। 21 ਬੰਦਿਆਂ ਨੇ ਢੇਰ ਲਾ ਦਿੱਤੇ ਲਾਸ਼ਾਂ ਦੇ, ਸੱਥਰ ਵਿਛਾ ਦਿੱਤੇ। ਤੇ ਜਿਹੜੇ ਆ ਮੈਂ ਗਿਆ ਹਾਂ ਇਟਲੀ ਵਿੱਚ, ਉੱਥੇ ਰੋਮ ਦੇ ਵਿੱਚ ਮੈਨੂੰ ਵੇਖਣ ਦਾ ਮੌਕਾ ਮਿਲਿਆ।